ਵਿਗਾਸ। ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਬਹਿ ਸਮੁੰਦ ਨਾ ਜਾਣੀਐ ਸਮੁੰਦ ਸਾਹ ਸੁਲਤਾਨ ਗਿਰਹ ਗਿਰਹੀ ਮਾਲ ਧਨ।
ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਜੀ ਇੱਕ ਮੇਰੀ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਲਓ ਜੀ, ਹੋ ਗਿਆ ਆ ਸੁਬਾਹ ਸੁਬਾਹ ਦਾ ਟਾਈਮ, ਮਾਰਨਿੰਗ ਅਜੇ ਟਾਈਮ ਸੀਗਾ ਤੇ ਆਪਾਂ ਤੁਹਾਨੂੰ ਪਤਾ ਹੀ ਆ ਕਿ ਸਵੇਰੇ ਸਵੇਰੇ ਪਾਣੀ ਹੈ ਨਾ, ਨਿਰਨੇ ਪੇਟ ਪਾਣੀ ਜਿਹੜਾ ਆ ਪੀਣਾ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਆ। ਇਸ ਲਈ ਆਪਣੀ ਡੇਲੀ ਦੀ ਰੂਟੀਨ ਹੈ ਕਿ ਆਪਾਂ ਸੁਬਾਹ ਸੁਬਾਹ ਹੀ ਪਾਣੀ ਦਾ ਜਿਹੜਾ ਹੈਗਾ ਕੱਪ ਜਾਂ ਮੱਗ ਜਿਹਦੇ ਵਿੱਚ 2 ਗਲਾਸ ਪਾਣੀ ਪੈਂਦੇ ਹੋਣ, ਆਪਾਂ ਡੇਲੀ ਹੀ ਪੀਂਦੇ ਹਾਂ ਸੁਬਾਹ ਸੁਬਾਹ ਉੱਠਣ ਤੋਂ ਪਹਿਲਾਂ ਤੇ ਆਪਣਾ ਜਿਹੜਾ ਮਾਇੰਡ ਆ ਉਹਨੂੰ ਫਰੈਸ਼ ਕਰਦੇ ਹੈਗੇ ਆ। ਤੇ ਮੈਂ ਪੀਂਦੀ ਪਈ ਸੀ ਸੁਬਾਹ ਸੁਬਾਹ ਪਾਣੀ ਤੇ ਫਿਰ ਜੀ ਆਪਾਂ ਥੋੜ੍ਹੀ ਜਿਹੀ ਵੋਕ ਕਰਦੀ ਹੁੰਦੀ ਹਾਂ ਤੇ ਇੱਕ ਮੈਂ ਉੱਠ ਕੇ ਆਪਣੇ ਆਪ ਨੂੰ ਸ਼ੀਸ਼ੇ 'ਚ ਜ਼ਰੂਰ ਦੇਖਦੀ ਹੁੰਦੀ ਹਾਂ, ਪਤਾ ਨਹੀਂ ਇਹ ਮੇਰੀ ਆਦਤ ਆ। ਤੇ ਸ਼ੀਸ਼ੇ 'ਚ ਦੇਖ ਕੇ ਉੱਠ ਕੇ ਤੇ ਫਿਰ ਮੈਂ ਕੋਈ ਕੰਮ ਕਾਰ ਜਿਹੜਾ ਆ ਉਸਨੂੰ ਕਰਨਾ ਸਟਾਰਟ ਕਰਦੀ ਹੁੰਦੀ ਹਾਂ। ਇੱਥੇ ਹੋ ਗਿਆ ਜੀ ਸਵੇਰ ਦੇ 5 ਵਜੇ ਦਾ ਟਾਈਮ ਸੀਗਾ ਤੇ ਮੈਂ ਸੁਬਾਹ ਸੁਬਾਹ ਉੱਠ ਕੇ ਤੇ ਅਜੇ ਗੈਟਅਪ ਕੀਤਾ ਹੀ ਸੀਗਾ ਮੈਂ। ਤੇ ਜੀ ਫਿਰ ਮੈਂ ਬਸ ਪਾਣੀ ਪੂਣੀ ਪੀ ਕੇ ਆਪਣਾ ਤੇ ਫਿਰ ਆਪਾਂ ਜਲਦੀ ਜਲਦੀ 2 ਕੁ ਮਿੰਟ, ਆਪਾਂ 5 ਮਿੰਟ ਆਪਣੇ ਲਈ ਕੱਢਦੇ ਹੁੰਦੇ ਹਾਂ। 5 ਮਿੰਟ ਆਪਣੇ ਲਈ ਕੱਢ ਕੇ ਤੇ ਆਪਣੀ ਜਿਹੜੀ ਹੈਗੀ ਆ ਕਸਰਤ ਵਗੈਰਾ, ਸਵੇਰ ਦੀ ਮੋਰਨਿੰਗ ਰੂਟੀਨ ਜਿਹੜੀ ਮੇਰੀ, ਉਹ ਮੈਂ ਥੋੜ੍ਹੀ ਜਿਹੀ ਕਰਦੀ ਹੁੰਦੀ ਹਾਂ ਵਰਜਿਸ਼ ਕਿ ਆਪਣੀ ਬਾਡੀ ਜਿਹੜੀ ਹੈਗੀ ਫਿੱਟ ਫਾਟ ਰਹੇ, ਨਾ ਜ਼ਿਆਦਾ ਪਤਲੀ ਹੋਵੇ, ਨਾ ਜ਼ਿਆਦਾ ਮੋਟੀ ਹੋਵੇ। ਵੈਸੇ ਪਤਲੇ ਤਾਂ ਆਪਾਂ ਬਹੁਤ ਆ, ਬਟ ਫਿੱਟ ਰੱਖਣਾ ਬਹੁਤ ਜ਼ਰੂਰੀ ਹੈ ਆਪਣੇ ਆਪ ਨੂੰ। ਤੇ ਇੱਥੇ ਆਪਾਂ ਸ਼ੀਸ਼ੇ ਦੇ ਵਿੱਚ ਮੈਂ ਆਪਣੇ ਆਪ ਨੂੰ ਜ਼ਰੂਰ ਮੋਟੀਵੇਸ਼ਨਲ ਗੱਲਾਂ ਕਹਿੰਦੀ ਹੁੰਦੀ ਹਾਂ ਕਿ ਜਿਹੜੀਆਂ ਮੈਨੂੰ ਹਮੇਸ਼ਾ ਹੀ ਤੰਦਰੁਸਤ ਰੱਖਦੀਆਂ ਨੇ ਤੇ ਵਧੀਆ ਰੱਖਦੀਆਂ ਨੇ। ਇੱਥੇ ਆ ਗਏ ਜੀ ਆਪਾਂ ਨਹਾ ਕੇ ਤੇ ਆਪਾਂ 5:15 ਵਜੇ ਨਹਾ ਲੈਂਦੀ ਹੁੰਦੀ ਹਾਂ ਮੈਂ। ਨਹਾ ਕੇ ਤੇ ਫਿਰ ਜੀ ਆਪਾਂ ਥੋੜ੍ਹਾ ਜਿਹਾ ਆਪਣਾ ਰੈਡੀ ਸ਼ੈਡੀ ਹੋ ਕੇ, ਕਿਉਂਕਿ ਬਾਅਦ ਵਿੱਚ ਮੈਂ ਅਜੂਨੀ ਦਾ ਬ੍ਰੇਕਫਾਸਟ ਤੇ ਲੰਚ ਜਿਹੜਾ ਹੈਗਾ ਸੀਗਾ ਮੈਂ ਰੈਡੀ ਕਰਨਾ ਸੀਗਾ, ਇਸ ਲਈ ਮੈਂ ਉਸਦੀ ਪ੍ਰਿਪਰੇਸ਼ਨ ਪਹਿਲਾਂ ਹੀ ਕਰ ਚੁੱਕੀ ਸੀਗੀ। ਤੇ ਮੈਂ ਰਸੋਈ ਦੇ ਵਿੱਚ ਕੁਛ ਕੁ ਚੀਜ਼ਾਂ ਜਿਹੜੀਆਂ ਆਪਣੇ ਫਰੀਜ਼ਰ ਦੇ ਵਿੱਚ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ ਤੇ ਤਾਂ ਕਿ ਅਜੂਨੀ ਨੂੰ ਆਸਾਨੀ ਹੋ ਸਕੇ ਤੇ ਮੈਨੂੰ ਵੀ ਆਸਾਨੀ ਹੋ ਸਕੇ, ਅਜੂਨੀ ਨੂੰ ਖਾਣ ਪੀਣ ਦੇ ਵਿੱਚ ਆਸਾਨੀ ਹੋ ਸਕੇ ਤੇ ਮੈਨੂੰ ਉਸ ਨੂੰ ਬਣਾਉਣ ਦੇ ਵਿੱਚ ਆਸਾਨੀ ਹੋ ਸਕੇ। ਇਸ ਕਰਕੇ ਮੈਂ ਆਪਣਾ ਥੋੜ੍ਹਾ ਜਿਹਾ ਮੇਕਅਪ ਸੁਬਾਹ ਸੁਬਾਹ ਉੱਠ ਕੇ ਕਰਦੀ ਹੁੰਦੀ ਹਾਂ ਪਹਿਲਾਂ। ਤੇ ਆਪਣੇ ਜੀ ਜਿੱਥੇ ਮੈਂ ਅੱਜ ਵੀਡੀਓ ਐਡਿਟ ਕਰਦੀ ਪਈ ਹਾਂ, ਆਪਣੇ ਪਿੱਛੇ ਨਾ ਡੀਜੇ ਵਾਲਾ ਟਰੈਕਟਰ ਜਾਂਦਾ ਪਿਆ ਆ, ਬਹੁਤ ਜ਼ਿਆਦਾ ਬੇਸ ਆ ਉਹਦੀ।
ਬਹੁਤ ਜ਼ਿਆਦਾ ਬੇਸ ਆ ਤੇ ਬਹੁਤ ਜ਼ਿਆਦਾ ਧਮਕ ਜਿਹੜੀ ਹੈ ਨਾ, ਬਹੁਤ ਜ਼ਿਆਦਾ ਪੈਂਦੀ ਪਈ ਹੈ। ਬਹੁਤ ਦੂਰ ਬੈਠੇ ਹਾਂ ਅਸੀਂ, ਬਟ ਫਿਰ ਵੀ ਬਹੁਤ ਜ਼ਿਆਦਾ ਧਮਕ ਜਿਹੜੀ ਹੈਗੀ ਉਹ ਪੈ ਰਹੀ ਹੈਗੀ ਆ। ਤੇ ਫਿਰ ਜੀ ਇੱਥੇ ਆਪਾਂ ਅਜੂਨੀ ਲਈ ਮੈਂ ਜਿਹੜਾ ਹੈਗਾ ਸੀ ਉਹ ਸਾਰਾ ਕੁਛ ਕਰਨਾ ਸੀਗਾ ਜੀ। ਮੈਂ ਕਿਹਾ ਕਿ ਪਹਿਲਾਂ ਕਿਉਂ ਨਾ ਰੈਡੀ ਹੋ ਜਾਈਏ। ਤੁਸੀਂ ਵੀ ਸਾਰੇ ਜਣੇ ਇੱਦਾਂ ਕਰਿਆ ਕਰੋ, ਸੁਬਾਹ ਉੱਠਿਆ ਕਰੋ, ਉੱਠ ਕੇ ਪਾਣੀ ਵਗੈਰਾ ਆਪਣਾ ਪੀ ਕੇ ਜਿਹੜਾ ਵੀ ਕੰਮ ਧੰਦਾ ਕਰਨਾ ਹੁੰਦਾ ਹੈ, ਨਹਾ ਕੇ। ਇੱਕ ਤਾਂ ਨਹਾਉਣ ਦਾ ਇਹ ਫਾਇਦਾ ਹੈਗਾ ਕਿ ਆਪਾਂ ਗੁਰੂ ਸਾਹਿਬ ਜੀ ਦਾ ਪਾਠ ਕਰ ਲੈਂਦੇ ਹਾਂ। ਦੂਜਾ ਇਹ ਹੈਗਾ ਕਿ ਆਪਾਂ ਨੂੰ ਕੋਈ ਵੀ ਜਿਸ ਤਰ੍ਹਾਂ ਲਾ ਲਓ ਆਲਸ, ਆਲਸ ਦੂਰ ਹੁੰਦਾ ਹੈ। ਸੁਬਾਹ ਸੁਬਾਹ ਉੱਠਣ ਦੇ ਨਾਲ ਆਪਣਾ ਜਿਹੜਾ ਆਲਸ ਆ ਉਹ ਬਹੁਤ ਜਲਦੀ ਭੱਜਦਾ ਆ। ਅਤੇ ਸਵੇਰੇ ਸਵੇਰੇ ਮੈਂ ਚਾਹ ਨਹੀਂ ਲੈਂਦੀ ਹੁੰਦੀ, ਮੈਂ ਚਾਹ 7:30, 7:15 ਵਜੇ ਚਾਹ ਪੀਂਦੀ ਹੁੰਦੀ ਹਾਂ ਸਵੇਰ ਦੀ ਬ੍ਰੇਕਫਾਸਟ ਦੇ ਟਾਈਮ। ਅਤੇ ਚਾਹ ਪੀ ਕੇ ਹੈ ਨਾ ਫਿਰ ਮੈਂ ਕੁਛ ਕਰਦੀ ਹੁੰਦੀ, ਕੋਈ ਵੀ ਕੰਮ ਧੰਦਾ ਹੈ ਉਸ ਨੂੰ ਮੈਂ ਫਿਰ ਕਰਦੀ ਹੁੰਦੀ ਹਾਂ ਕੁਝ ਖਾ ਪੀ ਕੇ। ਅਤੇ ਇੱਥੇ ਆਪਾਂ ਥੋੜ੍ਹੇ ਜਿਹੇ ਰੈਡੀ ਸ਼ੈਡੀ ਹੋ ਗਏ ਸੀਗੇ ਅਤੇ ਹੁਣ ਆਪਾਂ ਜੂਨੀ ਦੀ ਜਿਹੜੀ ਯੂਨੀਫਾਰਮ ਸੀਗੀ, ਮੈਂ ਉਸ ਨੂੰ ਵੀ ਥੋੜ੍ਹਾ ਥੋੜ੍ਹਾ ਰੈਡੀ ਕਰਕੇ ਇੱਕ ਸਾਈਡ 'ਤੇ ਰੱਖਿਆ ਹੋਇਆ ਸੀਗਾ। ਅਤੇ ਕਿਉਂਕਿ ਪ੍ਰੈਸ ਵਗੈਰਾ ਤਾਂ ਮੈਂ ਕਰ ਲਈ ਸੀਗੀ, ਨਹਾਉਣ ਤੋਂ ਪਹਿਲਾਂ ਮੈਂ ਪ੍ਰੈਸ ਵਗੈਰਾ ਕਰ ਗਈ ਸੀਗੀ। ਅਤੇ ਇੱਥੇ ਆਪਾਂ ਕਰਦੇ ਪਏ ਸੀਗੇ ਜੂੜਾ, ਕਿਉਂਕਿ ਆਪਾਂ ਗੁਰੂ ਸਾਹਿਬ ਜੀ ਦੇ ਮੱਥਾ ਟੇਕਣ ਜਾਣਾ ਸੀਗਾ ਤਾਂ ਕਰਕੇ। ਅਤੇ ਮੱਥਾ ਆਪਾਂ ਡੇਲੀ ਟੇਕਦੇ ਹੁੰਦੇ ਹਾਂ। ਅਤੇ ਤੁਸੀਂ ਵੀ ਸਾਰੇ ਜਾਣੇ ਇਹ ਜਿਹੜੀਆਂ ਗੱਲਾਂ ਆ ਆਪਣੇ ਡੇਲੀ ਰੂਟੀਨ ਦੇ ਵਿੱਚ ਜ਼ਰੂਰ ਰੱਖੋ, ਕਿਉਂਕਿ ਆਪਣੇ ਵੱਲ ਵੇਖ ਕੇ ਹੀ ਆਪਣੇ ਜਿਹੜੇ ਬੱਚੇ ਨੇ ਉਹ ਸਾਰਾ ਕੁਝ ਸਿੱਖਦੇ ਨੇ ਅਤੇ ਤੁਹਾਨੂੰ ਵੀ ਵਧੀਆ ਲੱਗੂਗਾ। ਅਤੇ ਫਿਰ ਜੀ ਮੈਂ ਆਪਣੀ ਮੱਥਾ ਟੇਕ ਕੇ ਮੈਂ ਆ ਗਈ ਸੀ ਆਪਣੀ ਰਸੋਈ ਦੇ ਵਿੱਚ। ਸਭ ਤੋਂ ਪਹਿਲਾਂ ਰਸੋਈ ਦੇ ਵਿੱਚ ਮੈਂ ਜਿਹੜੇ ਵੀ ਆਪਣੇ ਭਾਂਡੇ ਟੀਂਡੇ ਰੱਖੇ ਹੁੰਦੇ ਨਾ, ਉਹਨਾਂ ਨੂੰ ਮੱਥਾ ਟੇਕਦੀ ਹੁੰਦੀ ਹਾਂ, ਕਿਉਂਕਿ ਵਾਹਿਗੁਰੂ ਨੇ ਮੈਨੂੰ ਦੁਬਾਰਾ ਫਿਰ ਮੇਰੇ ਰਸੋਈ ਜਿਹੜੀ ਹੈਗੀ ਉਹ ਬਖਸ਼ੀ ਆ, ਤਾਂ ਕਰਕੇ। ਅਤੇ ਮੈਂ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਵਾਹਿਗੁਰੂ ਨੇ ਫਿਰ ਮੇਰਾ ਜਿਹੜਾ ਘਰ ਆ ਉਹ ਭਰ ਦਿੱਤਾ ਆ। ਅਤੇ ਫਿਰ ਜੀ ਆਪਾਂ ਇੱਥੇ ਸੁਬਾਹ ਸੁਬਾਹ ਸੈਲਫ ਦੀ ਸਫਾਈ ਕਰਕੇ ਅਤੇ ਮੈਂ ਜੂਨੀ ਲਈ ਜੋ ਵੀ ਖਾਣਾ ਬਣਾਉਣਾ ਸੀਗਾ ਉਸ ਨੂੰ ਇੱਕ ਸਾਈਡ 'ਤੇ ਰੱਖਿਆ ਹੋਇਆ ਵਾ। ਅਤੇ ਉਸ ਤੋਂ ਪਹਿਲਾਂ ਤਾਂ ਮੈਂ ਬ੍ਰੇਕਫਾਸਟ ਰੈਡੀ ਕਰੂੰਗੀ ਖਾਣ ਵਾਸਤੇ, ਪੀਣ ਵਾਸਤੇ, ਉਹਦੇ ਵਾਸਤੇ। ਅਤੇ ਫਿਰ ਜੀ ਮੈਂ ਦੁੱਧ ਵਗੈਰਾ ਜਿਹੜਾ ਹੈਗਾ ਉਹ ਗਰਮ ਕਰੂੰਗੀ ਅਤੇ ਫਿਰ ਉਸਦਾ ਲੰਚ ਜਿਹੜਾ ਹੈਗਾ ਬਾਕਸ ਉਹ ਰੈਡੀ ਕਰਨਾ ਹੈਗਾ ਆ। ਅਤੇ ਤੁਸੀਂ ਕੀ ਕੀ ਕਰਦੇ ਹੁੰਦੇ ਆ ਸੁਬਾਹ ਸੁਬਾਹ ਉੱਠ ਕੇ ਸਾਰੇ ਜਣੇ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਅਤੇ ਆਪਣੀਆਂ ਜਿਹੜੀਆਂ ਹੈਗੀਆਂ ਨੇ 5 ਆਦਤਾਂ, ਇਹ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਰੱਖੋ। ਇੱਕ ਤਾਂ ਜਲਦੀ ਸੁਬਾਹ ਸੁਬਾਹ ਜਲਦੀ ਉੱਠਿਆ ਕਰੋ, ਜਿੰਨਾ ਵੀ ਕੋਸ਼ਿਸ਼ ਹੋ ਸਕੇ ਜਲਦੀ ਉੱਠਿਆ ਕਰੋ। ਦੂਸਰਾ, ਆਲਸ ਬਿਲਕੁਲ ਨਾ ਕਰਿਆ ਕਰੋ, ਆਲਸ ਬਿਲਕੁਲ ਨਾ ਕਰਿਆ ਕਰੋ। ਤੀਸਰਾ ਕਿ ਹਮੇਸ਼ਾ ਆਪਣੇ ਆਪ ਨੂੰ ਪੰਜ ਗੱਲਾਂ ਜਿਹੜੀਆਂ ਹੈਗੀਆਂ ਮੋਟੀਵੇਸ਼ਨਲ ਉਹ ਕਿਹਾ ਕਰੋ। ਅਤੇ ਆਪਣਾ ਜਿਹੜਾ ਹੈਗਾ ਆ ਕਦੀ ਵੀ ਆਪਣੇ ਆਪ ਨੂੰ ਨਿੰਦਿਆ ਨਾ ਕਰੋ ਵੀ ਮੈਂ ਮਾੜਾ ਏ ਜਾਂ ਚੰਗਾ ਜਾਂ ਮੈਨੂੰ ਫਲਾਨਾ ਨਹੀਂ ਪਸੰਦ ਕਰਦਾ, ਬੁਲਾਉਂਦਾ ਨਹੀਂ, ਢੀਂਗਣਾ। ਲੋਕਾਂ ਦੀ ਟੈਨਸ਼ਨ ਬਿਲਕੁਲ ਛੱਡ ਕੇ, ਠੀਕ ਆ। ਅਤੇ ਪੰਜਵਾਂ ਹੈਗਾ ਆ ਕਿ ਬਿਲਕੁਲ ਜ਼ਿੰਦਗੀ 'ਚ ਕਦੀ ਵੀ ਕਿਸੇ ਦੀ ਪਰਵਾਹ ਨਾ ਕਰੋ। ਕੋਈ ਛੱਡ ਗਿਆ, ਛੱਡ ਗਿਆ, ਕੋਈ ਆ ਗਿਆ, ਆ ਗਿਆ।
ਕੋਈ ਤੁਹਾਡੇ ਨਾਲ ਗੱਲ ਨਹੀਂ ਕਰਦਾ, ਨਾ ਕਰੇ, ਠੀਕ ਆ ਜੀ। ਇਹਨਾਂ ਗੱਲਾਂ ਨੂੰ ਆਪਣੀ ਲਾਈਫ ਦੇ ਵਿੱਚ ਜ਼ਰੂਰ ਜ਼ਰੂਰ ਹੀ ਇੰਪਰੂਵ ਕਰੋ, ਆਪਣੀ ਲਾਈਫ ਦੇ ਵਿੱਚ ਜ਼ਰੂਰ ਇਹਨਾਂ ਗੱਲਾਂ ਨੂੰ ਭਰੋ, ਠੀਕ ਆ। ਤੇ ਇਹ 5 ਗੱਲਾਂ ਜਿਹੜੀਆਂ ਹੈਗੀਆਂ ਆਪਣੇ ਆਪ ਨੂੰ ਸੁਬਾਹ ਸੁਬਾਹ ਜ਼ਰੂਰ ਕਹੋ। ਤੇ ਹਾਂ, ਛੇਵੀਂ ਗੱਲ ਇੱਕ ਹੋਰ ਕਿ ਆਪਣੇ ਆਪ 'ਤੇ ਭਰੋਸਾ ਰੱਖੋ, ਠੀਕ ਆ। ਤੇ ਸੁਬਾਹ ਸੁਬਾਹ ਜਦੋਂ ਵੀ ਤੁਸੀਂ ਮੰਜੇ ਤੋਂ, ਬਿਸਤਰੇ ਤੋਂ ਉੱਠਦੇ ਜੇ, ਉੱਠਦੇ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਸਾਰੇ ਜਾਣੇ ਕਰਿਆ ਕਰੋ ਕਿ ਸ਼ੁਕਰ ਦਾਤਿਆ, ਤੂੰ ਅੱਜ ਦਾ ਦਿਨ ਜਿਹੜਾ ਹੈ ਉਹ ਸਾਨੂੰ ਬਖਸ਼ਿਆ। ਅੱਜ ਦਾ ਜਿਹੜਾ ਦਿਨ ਆ ਉਹ ਸਾਡੇ ਲਈ ਬਹੁਤ ਵਡਭਾਗੀ ਆ, ਜਿਹੜਾ ਤੂੰ ਅੱਜ ਦੀ ਰਾਤ ਸਾਨੂੰ ਦਿੱਤੀ ਆ। ਤੇ ਜਿਹੜੇ ਅੰਗ, ਪੈਰ, ਹੱਥ ਜਿਹੜੇ ਵੀ ਤੁਹਾਨੂੰ ਤੰਦਰੁਸਤ ਦਿੱਤੇ ਹੋਏ ਨੇ ਵਾਹਿਗੁਰੂ, ਉਹਨਾਂ ਲਈ, ਤੇ ਜਿਹੜੀਆਂ ਤੁਹਾਡੇ ਘਰ ਵਿੱਚ ਚੀਜ਼ਾਂ ਵਰਤਣ ਲਈ ਹੁੰਦੀਆਂ ਨੇ ਉਹਨਾਂ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਤੇ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਇਸ ਤਰ੍ਹਾਂ ਹੀ। ਵੀਡੀਓ ਨੂੰ ਲਾਈਕ, ਚੈਨਲ ਨੂੰ subscribe and share, like, comment ਕਰਨਾ ਨਾ ਭੁੱਲਿਓ। ਕਹਿੰਦੇ ਆ ਕਿ ਡੈਣ ਡੈਣ ਕਹਿੰਦੇ ਸੱਤ ਘਰ ਛੱਡਦੀ ਆ, ਅੱਠਵੇਂ ਘਰ 'ਚ ਕਹਿੰਦੇ ਉਹ ਵਾਰ ਕਰਦੀ ਹੁੰਦੀ ਆ। ਬਟ ਇੱਥੇ ਕੁਝ ਡੈਣਾਂ ਅਲੱਗ ਹੋਈਆਂ ਨੇ। ਮੈਂ ਜਿਹੜੀ ਵਰਡਿੰਗ ਯੂਜ਼ ਕਰਨ ਲੱਗੀ ਹਾਂ, ਹੈ ਨਾ, ਹੋ ਸਕਦਾ ਆ ਤੁਹਾਨੂੰ ਗੁੱਸਾ ਲੱਗੇ, ਸਭ ਨੂੰ ਗੁੱਸਾ ਲੱਗੇ, ਬਟ I don't care. ਯਾਰ ਇੱਥੇ ਨਾ ਅੱਜ ਕੱਲ੍ਹ ਆਪਣੇ ਹੀ ਆਪਣਿਆਂ ਦਾ ਹੱਕ ਮਾਰ ਕੇ, ਆਪਣੇ ਹੱਕ ਉਹ ਸਾਰੇ ਲਈ ਬੈਠੇ ਨੇ, ਦੂਜਿਆਂ ਦੇ ਹੱਕ ਮਾਰਦੇ ਪਏ ਨੇ। ਇੰਨਾ ਵੱਡਾ ਮਹਿਲ ਵੀ ਸਾਂਭ ਕੇ, ਇੰਨਾ ਜ਼ਿਆਦਾ ਆਲੀਸ਼ਾਨ ਮਹਿਲ, ਇੰਨਾ ਜ਼ਿਆਦਾ ਆਲੀਸ਼ਾਨ ਮਹਿਲ ਆ ਨਾ ਉਹ, ਜਿਹਨੂੰ ਸੰਭਾਲਿਆ ਹੋਇਆ ਉਹਨਾਂ ਨੇ। ਤੇ ਸਾਡੇ ਵਰਗਿਆਂ ਨੇ ਕੋਈ ਵਾਧਾ ਨਹੀਂ ਦੇਖਿਆ, ਕੋਈ ਘਾਟਾ ਨਹੀਂ ਦੇਖਿਆ, ਕੁਛ ਨਹੀਂ ਆਪਣੀ ਲਾਈਫ ਦੇ ਵਿੱਚ ਦੇਖਿਆ। ਫਿਰ ਵੀ ਇੰਨੀ ਵਾਹਿਗੁਰੂ ਨੇ ਸੰਤੁਸ਼ਟੀ ਦਿੱਤੀ ਹੋਈ ਆ ਕਿ ਕੋਈ ਗੱਲ ਨਹੀਂ, ਵਾਹਿਗੁਰੂ ਸਾਰਾ ਕੁਛ ਇੱਕ ਨਾ ਇੱਕ ਦਿਨ ਜ਼ਰੂਰ ਦਊਗਾ। ਬਟ ਲੋਕਾਂ ਵਿੱਚ ਇੰਨਾ ਸਬਰ ਨਹੀਂ ਹੈਗਾ ਕਿ ਕਿਸੇ ਨੂੰ ਕੋਈ ਖੁਸ਼ ਰਹਿ ਰਿਹਾ ਨਾ ਤੇ ਅਸੀਂ ਉਸ ਨੂੰ ਖੁਸ਼ ਰਹਿਣ ਦਈਏ। ਲੋਕੀ ਇੰਨੇ ਗਿਰੇ ਹੋਏ ਨੇ, ਇੰਨਾ ਜ਼ਿਆਦਾ। ਕੁਝ ਚਿਰ ਪਹਿਲਾਂ ਜਿਨ੍ਹਾਂ ਨੂੰ ਮੈਂ ਆਪਣੇ ਮੰਨਦੀ ਹੁੰਦੀ ਸੀ ਨਾ, ਅੱਜ ਉਹੀ ਲੋਕ, ਮੈਂ ਤਾਂ ਹੁਣ ਉਹਨਾਂ ਨੂੰ ਕਿ ਸਾਲ ਡੇਢ ਸਾਲ ਹੋ ਗਿਆ ਮੈਂ ਆਪਣਾ ਨਹੀਂ ਮੰਨਦੀ ਉਹਨਾਂ ਨੂੰ, ਕਿਉਂਕਿ ਉਹ ਮੇਰੇ ਹੈਗੇ ਨਹੀਂ, ਮੈਂ ਉਹਨਾਂ ਨੂੰ ਮੰਨਦੀ ਨਹੀਂ ਆਪਣਾ। ਦੇਖ ਲਓ ਕਿ ਬੰਦੇ ਇੰਨੇ ਇੰਨੇ ਵੱਡੇ ਧੋਖੇ ਕਰਦੇ ਪਏ ਨੇ ਕਿ ਸ਼ਾਇਦ ਅਸੀਂ ਸਾਰਾ ਕੁਝ ਹੜੱਪ ਕੇ, ਕਿਸੇ ਦਾ ਹੱਕ ਹੜੱਪ ਕੇ, ਮਾਰ ਕੇ ਸ਼ਾਇਦ ਅਸੀਂ ਇੱਕ ਹੋਰ ਮਹਿਲ ਖੜ੍ਹਾ ਕਰ ਲਈਏ।
ਬਟ ਮੈਂ ਉਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੀ ਹਾਂ, ਜਿੰਨੀਆਂ ਮਰਜ਼ੀ ਧੋਖੇ ਧੜੀਆਂ ਤੁਸੀਂ ਜਿੰਨੀਆਂ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਤੁਸੀਂ ਹੱਕ ਕਿਸੇ ਦੇ ਮਾਰ ਲਓ, ਤੁਸੀਂ ਜਿੱਥੇ ਖੜ੍ਹੇ ਆ ਨਾ, ਤੁਸੀਂ ਉੱਥੇ ਹੀ ਖੜ੍ਹੇ ਰਹਿਣਾ, ਤੁਸੀਂ ਅੱਗੇ ਵੱਧ ਹੀ ਨਹੀਂ ਸਕਦੇ। ਜਿਹੜੇ 17-18 ਸਾਲ 'ਚ ਕੈਨੇਡਾ ਜਾ ਕੇ ਨਹੀਂ ਅੱਗੇ ਵੱਧ ਸਕੇ, ਜਿਹੜੇ ਇੰਡੀਆ ਰਹਿ ਕੇ ਤਿੰਨ ਚਾਰ ਘਰ ਖਾ ਕੇ ਨਹੀਂ ਰੱਜੇ, ਉਹ ਦੱਸੋ ਵੀ ਇੱਕ ਜਣੇ ਦਾ ਹੱਕ ਖਾ ਕੇ ਕਿੰਨੇ ਕੁ ਰੱਜ ਜਾਣਗੇ? ਉਹ ਰੱਜ ਹੀ ਨਹੀਂ ਸਕਦੇ, ਉਹਨਾਂ ਨੂੰ ਸੰਤੁਸ਼ਟੀ ਆ ਹੀ ਨਹੀਂ ਕਦੀ ਸਕਦੀ, ਉਹਨਾਂ 'ਚ ਸਬਰ ਹੀ ਨਹੀਂ ਹੈਗਾ। ਦੇਖ ਲਓ, ਅਸੀਂ ਫਿਰ ਵੀ ਕਿਰਾਏ 'ਤੇ ਬੈਠੇ ਹਾਂ ਅਤੇ ਲੋਕਾਂ ਕੋਲੇ ਇੰਨਾ ਆਲੀਸ਼ਾਨ ਮਹਿਲ ਆ, ਇੰਨਾ ਸੋਹਣਾ ਆਲੀਸ਼ਾਨ ਮਹਿਲ, ਜੋ ਕਿ ਹੁਣ ਮੈਂ ਤੁਹਾਨੂੰ ਕੀ ਦੱਸਾਂ ਕਿ ਲੋਕ ਇੰਨੇ ਗਿਰੇ ਹੋਏ ਨੇ। ਫਿਰ ਵੀ ਮੈਂ ਕਹਿੰਦੀ ਚੱਲ ਮੈਂ ਉਹਨਾਂ ਦੀ ਬੇਇੱਜ਼ਤੀ ਨਾ ਕਰਾਂ, ਪਰ ਇਹੋ ਜਿਹੇ ਹਟਦੇ ਨਹੀਂ, ਆਪਣੀ ਬੇਇੱਜ਼ਤੀ ਕਰਾਉਣੋਂ ਹਟਦੇ ਨਹੀਂ ਇਹੋ ਜਿਹੇ ਲੋਕ। ਇਹੋ ਜਿਹੇ ਲੋਕਾਂ ਦੀ ਬੇਇੱਜ਼ਤੀ ਕਰਨੀ ਚਾਹੀਦੀ। ਮੈਂ ਕਹਿੰਦੀ ਹੁੰਦੀ ਸੀ ਵੀ ਨਹੀਂ, ਮੈਂ ਵਾਹਿਗੁਰੂ 'ਤੇ ਸਾਰਾ ਕੁਝ ਛੱਡਦੀ, ਮੈਂ ਛੱਡਦੀ ਅਜੇ ਵੀ, ਕਿਉਂਕਿ ਮੈਂ ਵਾਹਿਗੁਰੂ 'ਤੇ ਸਾਰਾ ਕੁਝ ਛੱਡਿਆ ਹੋਇਆ। ਮੈਂ ਉਹਨਾਂ ਨੂੰ ਕੁਛ ਗਲਤ ਨਹੀਂ ਬੋਲਣਾ ਚਾਹੁੰਦੀ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਇੱਕ ਘਰ ਲੁੱਟ ਕੇ, ਹੈ ਨਾ, ਤੁਸੀਂ ਜੇ ਤੁਹਾਨੂੰ ਸੰਤੁਸ਼ਟੀ ਆ ਸਕਦੀ ਹੈ ਨਾ, ਤੁਸੀਂ ਸੰਤੁਸ਼ਟੀ ਲੈ ਲਓ। ਜੇ ਤੁਹਾਨੂੰ ਸੰਤੁਸ਼ਟੀ ਆਉਂਦੀ ਹੈ ਤਾਂ ਤੁਸੀਂ ਲੈ ਲਓ। ਜੇ ਤੁਹਾਡਾ ਕੈਨੇਡਾ ਜਾ ਕੇ ਨਹੀਂ ਕੁਛ ਬਣਿਆ ਹੈਗਾ, ਜੇ ਤੁਹਾਡਾ ਸਾਈਪ੍ਰੈਸ ਜਾ ਕੇ ਨਹੀਂ ਕੁਛ ਬਣਿਆ ਹੈਗਾ, ਹੁਣ ਤੁਹਾਡਾ ਕੀ ਬਣ ਜੂ? ਕੁਛ ਨਹੀਂ ਬਣਨ ਵਾਲਾ ਤੁਹਾਡਾ, ਕੁਛ ਬਣਨਾ ਹੀ ਨਹੀਂ ਤੁਹਾਡਾ, ਕਿਉਂਕਿ ਤੁਸੀਂ ਲਾਉਣੇ ਹੁੰਦੇ ਦੂਸਰੇ 'ਤੇ ਝੂਠੇ ਇਲਜ਼ਾਮ। ਠੀਕ ਆ, ਤੁਹਾਡਾ ਕਦੀ ਕੁਛ ਨਹੀਂ ਬਣਨ ਵਾਲਾ ਹੈਗਾ। ਅਤੇ ਕੋਈ ਨਾ ਜੀ, ਜਾਰੀ ਰਹੋ ਮੇਰੇ ਨਾਲ। ਜਿਹੜੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਹੈ ਨਾ, ਇਹਦੀ ਕੋਈ ਨਾ ਮੈਂ ਤੁਹਾਨੂੰ ਡੇਲੀ ਨਿਊਜ਼ ਜਿਹੜੀ ਹੈਗੀ ਉਹ ਦੇਈ ਜਾਇਆ ਕਰੂੰਗੀ ਅਤੇ ਤੁਹਾਨੂੰ ਇੱਕ ਦਿਨ ਵੀ ਬਹੁਤ ਵਧੀਆ ਨਜ਼ਾਰਾ ਵੀ ਦਿਖਾਊਂਗੀ, ਬਹੁਤ ਵਧੀਆ ਨਜ਼ਾਰਾ ਜਿਹੜਾ। ਇੰਨੇ ਲੋਕ ਗਿਰੇ ਹੋਏ ਨੇ, ਆਪਣੀਆਂ ਨਜ਼ਰਾਂ 'ਚ ਖੁਦ ਹੀ ਗਿਰੀ ਜਾ ਰਹੇ ਨੇ। ਤਾਂ ਹੀ ਵਾਹਿਗੁਰੂ ਕਹਿੰਦਾ, ਵੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਮੈਨੂੰ ਦੇਖ ਲਓ, ਹੈ ਨਾ, ਮੈਂ ਵੀ ਜਿੱਥੇ ਹੁਣ ਮੈਂ ਰਹਿ ਰਹੀ ਹਾਂ, ਮੈਂ ਵੀ ਉਸ ਪਿੰਡ ਦੀ ਨੂੰਹ ਹਾਂ। ਇੰਨੀਆਂ ਵੱਡੀਆਂ ਵੱਡੀਆਂ ਲੋਕ ਧਮਕੀਆਂ ਦਿੰਦੇ ਨੇ ਮੈਨੂੰ, ਇੰਨੀਆਂ ਵੱਡੀਆਂ ਵੱਡੀਆਂ ਧਮਕੀਆਂ ਦਿੰਦੇ ਨੇ, ਅਸੀਂ ਫਲਾਣ ਕਰ ਦਾਂਗੇ, ਅਸੀਂ ਢੀਂਗ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਅਸੀਂ ਜੇ ਕਰ ਦਾਂਗੇ। ਤੁਸੀਂ ਕਰਨਾ ਜੋ ਕਰ ਲਓ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਨਾ ਮੇਰੇ ਘਰ ਵਾਲੇ ਨੂੰ ਕੋਈ ਟੈਨਸ਼ਨ, ਨਾ ਮੈਨੂੰ ਕੋਈ ਟੈਨਸ਼ਨ, ਨਾ ਮੇਰੇ ਕੁੜੀ ਨੂੰ ਕੋਈ ਟੈਨਸ਼ਨ। ਠੀਕ ਆ, ਅਸੀਂ ਬੇਪਰਵਾਹ ਹੈਗੇ ਹਾਂ ਅਤੇ ਬੇਪਰਵਾਹ ਹੀ ਰਵਾਂਗੇ। ਤੁਹਾਡੇ ਵਰਗਿਆਂ ਦੀ ਲੰਡੀ ਬੁੱਚੀ ਦੀ ਅਸੀਂ ਪਰਵਾਹ ਨਹੀਂ ਕਰਦੇ ਹੁੰਦੇ। ਠੀਕ ਆ, ਜੇ ਤੁਹਾਨੂੰ ਲੱਗਦਾ ਨਾ ਅਸੀਂ ਤੁਹਾਡੀ ਪਰਵਾਹ ਕਰਾਂਗੇ, ਉਹ ਬਿਲਕੁਲ ਵੀ ਨਹੀਂ, ਕਿਉਂਕਿ ਸਾਲ ਹੋ ਗਿਆ ਤੁਹਾਨੂੰ ਅਸੀਂ ਵਾਰਾਂ ਵਾਂਗੂ ਛੱਡਿਆ।